ਲਗੀਆਂ ਸਰਕਾਰਾਂ ਜਦੋਂ ਦੀ ਨਵੀਂ ਆਰਥਿਕ ਨੀਤੀ ਆਈ ਹੈ ਧਾਰੀਕਰਨ ਵਪਾਰੀਕਰਨ ਨਿੱਜੀਕਰਨ ਉਦੋਂ ਦੀ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਛੋਟੇ ਮਲਾਜਮਾਂ ਨੂੰ ਦੁਕਾਨਦਾਰਾਂ ਨੂੰ ਉਹਦੇ ਮਾਰਨ ਦਾ ਹੀ ਤਰੀਕਾ ਹੈਗਾ ਤੇ ਮੋਦੀ ਸਾਹਿਬ ਮੰਤਰਿਕ ਤਿੰਨ ਨੂੰ ਕਾਨੂੰਨਾਂ ਚ ਲਿਆਇਆ ਸੀ ਉਹਨੂੰ ਉਹਨੂੰ ਆਪਾਂ ਵੱਡਾ ਲੜਕੇ ਸੰਘਰਸ਼ ਚ ਉਹਨਾਂ ਨੂੰ ਵਾਪਸ ਕਰਾਤਾ ਦੀਗਾ ਤੇ ਹੁਣ ਅਸੀਂ ਪੰਜਾਬ ਸਰਕਾਰ ਤੇ ਦਵਾਈ ਪਾਵਾਂਗੇ ਵੀ ਤੁਸੀਂ ਲਾਗੂ ਨਹੀਂ ਕਰਨਾ ਜਿਹੜਾ ਖੰਡ ਆਇਆ ਹੈਗਾ ਮੇਰਾ ਖਿਆਲ ਹੈ ਮੈਨੂੰ 90% ਯਕੀਨ ਹੈ ਵੀ ਪੰਜਾਬ ਸਰਕਾਰ ਨਹੀਂ ਕਰੂਗੀ ਨਹੀਂ ਬੰਗਾਲ ਉਹ ਵੱਲਾ ਹੁੰਦੀ ਹੈ ਪਹਿਲਾਂ ਅਪੀਲ ਕੀਤੀ ਜਾਂਦੀ ਹੈ ਫਿਰ ਸੰਘਰਸ਼ ਕੀਤਾ ਜਾਂਦਾ ਹੈ ਜੇ ਸਰਕਾਰਾਂ ਅਪੀਲਾਂ ਤੇ ਹੀ ਮੰਨ ਜਾਣ ਤਾਂ ਬਹੁਤ ਚੰਗੀ ਗੱਲ ਹੁੰਦੀ ਹੈ ਫਿਰ ਜਿਹੜੇ ਸਾਡੇ ਉਸੇ ਸੰਗਠਨ ਬੈਠੇ ਨੇ ਉਹ ਸੰਘਰਸ਼ ਕਰਨਗੇ ਇੱਕ ਮੈਂ ਤੁਹਾਨੂੰ ਕਹਾਂ ਵੀ ਚਾਹੇ ਭਾਰਤਿਆਨਤਾ ਪਾਰਟੀ ਦੀ ਸਰਕਾਰਾਂ ਨੇ ਜੇ ਸੰਘਰਸ਼ ਦੇ ਰਾਹ ਪੈ ਗਈ ਤਾਂ ਸਾਡਾ ਉੱਥੇ ਮਤਵਲ ਵੱਧੂਆ ਕੰਮ ਤੀਜਾ ਦਹੀ ਹੈ ਸਰਕਾਰ ਨੂੰ ਰਾਏ ਦੇਵਾਂ ਕਿ ਵੀ ਜਿਹੜਾ ਸੈਂਟਰ ਨੇ ਖੜਾੜਾ ਭੇਜਿਆਗਾ ਉਹਨੂੰ ਲਾਗੂ ਨਹੀਂ ਕਰਨਾ ਘੱਟੋ ਘੱਟ ਪੰਜਾਬ 'ਚ ਬਿਲਕੁਲ ਨਹੀਂ ਲਾਗੂ ਕਰਨਾ ਉਹ ਤਾਂ ਭਾਰਤ ਦੀਆਂ ਜਿੰਨੀਆਂ ਸਟੇਟਾਂ ਉਹ ਸਾਰੇ ਉਹਨਾਂ ਸਰਕਾਰਾਂ ਨੂੰ ਬੇਨਤੀ ਵੀ ਕਰਾਂਗੇ ਤਾਰਨਾ ਵੀ ਕਰਾਂਗੇ ਵੀ ਇਹ ਖਾੜੇ ਲਾਗੂ ਨਹੀਂ ਕਰਨੀ ਇਹ ਕਾਲੇ ਕਾਨੂੰਨ ਨੇ ਦਿੱਤੇ ਨੇ ਬਦਲਵੇਂ ਰੂਚ ਲੈਂਦੇ ਨੇ ਜਿੰਨੇ ਨਹੀਂ ਹੈ ਸਰਕਾਰ ਨੂੰ ਰਾਜ਼ੀ ਮੰਗੀ ਵੀ ਜਿਹੜਾ ਸੈਂਟਰ ਨੇ ਖਾੜਾ ਭੇਜਿਆਗਾ ਉਹਨੂੰ ਲਾਗੂ ਨਹੀਂ ਕਰਨਾ ਘੱਟੋ ਘੱਟ ਪੰਜਾਬ ਤਾਂ ਬਿਲਕੁਲ ਨਹੀਂ ਲਾਗੂ ਕਰਨਾ ਉਹ ਤਾਂ ਭਾਰਤ ਦੀਆਂ ਜਿੰਨੀਆਂ ਸਟੇਟਾਂ ਉਹ ਸਾਰੇ ਉਹਨਾਂ ਸਰਕਾਰਾਂ ਨੂੰ ਬੇਨਤੀ ਵੀ ਕਰਾਂਗੇ ਤਾਰਨਾ ਵੀ ਕਰਾਂਗੇ ਵੀ ਇਹ ਖਾੜੇ ਲਾਗੂ ਨਹੀਂ ਕਰਨੀ ਇਹ ਕਾਲੇ ਕਾਨੂੰਨ ਨੇ ਦਿੱਤੇ ਨੇ ਬਦਲਵੇਂ ਰੂਚ ਲੈਂਦੇ ਨੇ ਇਹ ਅੱਜ ਹੀ ਨਹੀਂ ਕਿਸਾਨਾਂ ਨੂੰ ਮਾਰਨ ਲੱਗੀਆਂ ਸਰਕਾਰਾਂ ਜਦੋਂ ਦੀ ਨਵੀਂ ਆਰਥਿਕ ਨੀਤੀ ਆਈ ਹੈ ਧਾਰੀਕਰਨ ਵਪਾਰੀਕਰਨ ਨਿੱਜੀਕਰਨ ਉਦੋਂ ਦੀ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਛੋਟੇ ਮੁਲਾਜ਼ਮਾਂ ਨੂੰ ਦੁਕਾਨਦਾਰਾਂ ਨੂੰ ਉਹਦੇ ਮਾਰਨ ਦਾ ਹੀ ਤਰੀਕਾ ਹੈਗਾ ਤੇ ਮੋਦੀ ਸਾਹਿਬ ਮੰਤਰਿਕ ਤਿੰਨ ਨੂੰ ਕਾਨੂੰਨਾਂ ਚ ਲਿਆਇਆ ਸੀ ਉਹਨੂੰ ਉਹਨੂੰ ਆਪਾਂ ਵੱਡਾ ਲੜਕੇ ਸੰਘਰਸ਼ ਚ ਉਹਨਾਂ ਨੂੰ ਵਾਪਸ ਕਰਾਤਾ ਦੀਗਾ ਤੇ ਹੁਣ ਅਸੀਂ ਪੰਜਾਬ ਸਰਕਾਰ ਤੇ ਦਵਾਈ ਪਾਵਾਂਗੇ ਵੀ ਤੁਸੀਂ ਲਾਗੂ ਨਹੀਂ ਕਰਨਾ ਜਿਹੜਾ ਖੰਡ ਆਇਆ ਹੈਗਾ ਮੇਰਾ ਖਿਆਲ ਹੈ ਮੈਨੂੰ 90% ਯਕੀਨ ਆ ਵੀ ਪੰਜਾਬ ਸਰਕਾਰ ਨਹੀਂ ਕਰੂਗੀ ਨਹੀਂ ਬੰਗਾ ਲੂਗੀ ਦੋ ਗੱਲਾਂ ਹੁੰਦੀਆਂ ਪਹਿਲਾਂ ਅਪੀਲ ਕੀਤੀ ਜਾਂਦੀ ਆ ਫਿਰ ਸੰਘਰਸ਼ ਕੀਤਾ ਜਾਂਦਾ ਜੇ ਸਰਕਾਰਾਂ ਅਪੀਲਾਂ ਤੇ ਹੀ ਮੰਨ ਜਾਣ ਤਾਂ ਬਹੁਤ ਚੰਗੀ ਗੱਲ ਹੁੰਦੀ ਆ ਫਿਰ ਜਿਹੜੇ ਸਾਡੇ ਉਸੇ ਸੰਗਠਨ ਬੈਠੇ ਨੇ ਉਹ ਸੰਘਰਸ਼ ਕਰਨਗੇ ਇੱਕ ਮੈਂ ਤੁਹਾਨੂੰ ਕਹ ਰਿਹਾ ਵੀ ਚਾਹੇ ਭਾਰਤਿਆ ਜਨਤਾ ਪਾਰਟੀ ਦੀ ਸਰਕਾਰਾਂ ਨੇ ਜੇ ਉਹ ਸੰਘਰਸ਼ ਦੇ ਰਾਹ ਪੈ ਗਈ ਤਾਂ ਸਾਡਾ ਉੱਥੇ ਮਤਵਲ ਵਧੂਗਾ ਕੰਮ ਲੋਕਾਂ ਨੇ ਸੰਘਰਸ਼ ਦੇ ਰਾਹ ਪੈਣੀ ਬਣਾ ਉਹ ਸਟੇਟਾਂ ਤੱਕ ਵੱਡੀ ਸਮੱਸਿਆ ਉਹਨਾਂ ਨੂੰ ਤਾਂ ਹਜੇ ਤੱਕ ਸਰਕਾਰੀ ਖਰੀਦ ਦਿੱਤੀ ਹੀ ਨਹੀਂ ਸਰਕਾਰੀ ਖਰੀਦ ਤਾਂ ਜਾਂ ਹਰਿਆਣੇ 'ਚ ਐ ਜਾਂ ਪੰਜਾਬ 'ਚ ਐ ਇਹ ਤਾਂ ਉਹਨਾਂ ਬਸ ਹਤੇ ਮੰਗ ਕਰਦੇ ਆ ਡੱਲਿਆ ਸਾਹਿਬ ਬੈਠਾ ਉਹਨਾਂ ਬਸਤੀ ਵਾਂਗ ਕਰਦਾ ਵੀ ਸਾਰੇ ਭਾਰਤ ਦੇ ਵਿੱਚ ਉਹਨੂੰ ਸਰਕਾਰੀ ਖਰੀਦ ਮਿਲਣੀ ਚਾਹੀਦੀ ਹੈਗੀ ਫਿਰ ਉਹ ਕਿਉਂ ਨਹੀਂ ਲੜਨਗੇ ਹੁਣ ਦੋਦੀ ਲਾ ਲਓ ਸਾਹਿਬ ਬਿਹਾਰ ਚ ਝੋਨਾ 900 ਰੁਪਏ ਕੋਟਨ ਵਿਕਦਾ ਇੱਥੇ 2300 ਰੁਪਏ ਨੂੰ ਕੋਟਨ ਵਿਕਦਾ ਹੈ ਜੁਪੀ ਚ ਵੱਧ ਤੋਂ ਵੱਧ 1200 ਨੂੰ ਵਿਕਦਾ ਹੋਊਗਾ ਇੱਥੇ ਮਤਲਬ 2300 ਨੂੰ ਵਿਕਦਾ ਹੈਗਾ ਉਹ ਕਿਸਾਨਾਂ ਦਾ ਨੁਕਸਾਨ ਤਾਂ ਹੈਗਾ ਨਾ ਜੇ ਉਹਨਾਂ ਨੂੰ ਵੀ ਸਰਕਾਰੀ ਰੇਟ ਮਿਲ ਜੇ ਉਹ ਸਾਡੇ ਪੰਜਾਬ ਦਾ ਨੁਕਸਾਨ ਕਰਦੇ ਨੇ ਉਹ ਵਪਾਰੀ ਲੋਕ ਲਾ ਲੋ ਜਾਂ ਜਿਹੜੇ ਬਲੈਕ ਕਰਦੇ ਨੇ ਉਹ ਲਾ ਲੋ ਉਥੋਂ ਤੋਂ ਨਾਲ ਕਿ ਇੱਧਰ ਲਿਆਉਂਦੇ ਨੇ ਹਰਿਆਣੇ ਚ ਲਿਆਉਂਦੇ ਨੇ ਪੰਜਾਬ ਚ ਲਿਆਉਂਦੇ ਨੇ ਸਾਡਾ ਕਿਸਾਨਾਂ ਦਾ ਵੀ ਨੁਕਸਾਨ ਹੁੰਦਾ ਹੈ ਮਜ਼ਦੂਰਾਂ ਦਾ ਵੀ ਦੁਕਾਨਦਾਰ ਦਾ ਵੀ ਨੁਕਸਾਨ ਹੁੰਦਾ ਹੈ ਵੀ ਜੇ ਉੱਥੇ ਉਹਨਾਂ ਨੂੰ ਰੇਟ ਮਿਲ ਜੇ ਫਿਰ ਉਹਰੇ ਲੈ ਕੇ ਨਾ ਆਉਣ ਇਹਦੇ ਵਾਸਤੇ ਦਾ ਮੇਰਾ ਖਿਆਲ ਹੈ ਵੀ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਦੁਬਾਰੇ ਸ਼ੰਕ ਵੱਡਾ ਕਰਨਾ ਪਊਗਾ ਹਾਂ 21 ਤਰੀਕ ਦੀ ਮੀਟਿੰਗ ਹੁੰਦੀ ਹੈ ਸਾਡੀ 6 ਮੈਂਬਰੀ ਕਮੇਟੀ ਹੋਈ ਹੈ ਉੱਚ ਕੀ ਫੈਸਲਾ ਹੁੰਦਾ ਤੇ 23 ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਧਰਨੇ ਦੇ ਰਹਾਂਗੇ 24 ਦੀ ਦੁ